ਸਿਟੀ ਗਿਆਸਪੁਰੇ ਦਾ ਬਹੁਤ ਹੀ ਬੁਰਾ ਹਾਲ ਆ।
ਗਿਆਸਪੁਰੇ ਦਾ ਕੀ ਹਾਲ ਚਾਲ ਆ?
ਇੱਥੇ ਤਾਂ ਬਾਰਿਸ਼ ਹੋਵੇ ਤਾਂ ਵੀ, ਨਾ ਬਾਰਿਸ਼ ਹੋਵੇ ਤਾਂ ਵੀ, ਜਿਹੜੀ ਸੜਕ ਠੀਕ ਵੀ ਹੋ ਗਈ ਉਹਨੂੰ ਵੀ ਪੱਟ ਦੇਣੇ ਆ, ਬਣਾਉਣ ਦਾ ਕੰਮ ਨਹੀਂ ਹੈ। ਕਿ ਪੰਜਾਬ 'ਚ ਸਰਕਾਰ ਜਿਹੜੀ ਆ ਲੋਕਾਂ ਦੇ ਨਾਲ ਬਹੁਤ ਮਾੜਾ ਵਿਵਹਾਰ ਕਰਦੀ ਆ। ਆ
ਸਰਕਾਰ ਤਾਂ ਕਹਿੰਦੀ ਅਸੀਂ ਵਿਕਾਸ ਬਹੁਤ ਕੀਤਾ।
ਆਹੀ ਵਿਕਾਸ ਆ, ਸਾਹਮਣੇ ਆ ਜਿਹੜਾ ਵਿਕਾਸ ਆ। ਆਪਾਂ ਕੌਂਸਲਰ ਕੋਲੇ ਜਾਂਦੇ ਆ, ਪਹਿਲੇ ਮੁਹੱਲੇ ਵਾਲੇ ਅਹ, ਸੀਵਰੇਜ ਬਾਰੇ ਜਬ ਕੌਂਸਲਰ ਕੋਲ ਜਾਂਦੇ ਆ, ਦੋ ਕੌਂਸਲਰ ਨੇ ਇੱਥੇ ਬੀਜੇਪੀ ਦੇ, ਦੋਨੇ ਕਹਤੇ ਆ ਸਾਨੂੰ ਕੋਈ ਪਾਵਰ ਨਹੀਂ। ਐਮਐਲਏ ਕੋਲ ਜਾਂਦੇ ਆ, ਐਮਐਲਏ ਕਹਤੀ ਆ ਹੋ ਜਾਊਗਾ ਜੀ, ਮੈਂ ਆਜ ਭੇਜ ਦੇਣਾ, ਪਰ ਭੇਜਣਾ ਪੂਜਣਾ ਹੈ ਨਹੀਂ।
ਲੁਧਿਆਣੇ ਨੂੰ ਪੰਜਾਬ ਦਾ ਦਿਲ ਕਿਹਾ ਜਾਂਦਾ ਕਿਉਂਕਿ ਇੱਥੇ ਉਦਯੋਗ Industry ਵੱਡੇ ਪੱਧਰ ਤੇ ਆ, ਤੇ ਜਦੋਂ ਲੁਧਿਆਣੇ ਦੀ Industry ਦਾ ਜ਼ਿਕਰ ਹੁੰਦਾ ਤਾਂ ਲੁਧਿਆਣੇ ਤੋਂ ਜਦੋਂ ਰਾਜਪੁਰਾ ਅੰਬਾਲਾ ਵੱਲ ਨੂੰ ਜਾਂਦੇ ਆ ਤੇ ਇੱਕ ਪਿੰਡ ਆਉਂਦਾ ਗਿਆਸਪੁਰਾ। ਗਿਆਸਪੁਰਾ ਹਾਈਵੇ ਤੇ ਆ, ਅੰਬਾਲਾ ਰੋਡ ਤੇ ਆ। ਬਹੁਤ ਜ਼ਿਆਦਾ ਇੱਥੇ Industry ਲੱਗੀ ਆ। ਜਦੋਂ Industry ਦੀ ਗੱਲ ਚੱਲਦੀ ਆ ਤਾਂ ਬਹੁਤ ਸਾਰੇ ਸਵਾਲ ਵੀ ਉੱਠਦੇ ਆ, ਪੋਲਿਊਸ਼ਨ ਨੂੰ ਲੈ ਕੇ ਸਵਾਲ ਉੱਠਦੇ ਆ, ਉਹਨਾਂ ਪਿੰਡਾਂ ਦੀ ਡਿਵੈਲਪਮੈਂਟ ਨੂੰ ਲੈ ਕੇ ਸਵਾਲ ਉੱਠਦੇ ਆ, ਕਿਉਂਕਿ ਜਿੱਥੇ Industry ਲੱਗਦੀ ਹੈ ਉੱਥੇ ਉਸ Industry ਦਾ ਇੱਕ ਫਰਜ਼ ਬਣਦਾ ਕਿ ਜਿੰਨਾ ਉਸ ਏਰੀਏ ਦੇ ਘੇਰੇ ਦੇ ਵਿੱਚ ਆਉਂਦਾ ਕਿ ਉਹਨਾਂ ਪਿੰਡਾਂ ਦੀ ਡਿਵੈਲਪਮੈਂਟ ਕਰਨੀ ਹੁੰਦੀ ਆ। ਗਿਆਸਪੁਰੇ ਦੀ ਡਿਵੈਲਪਮੈਂਟ ਕਿੰਨੀ ਕੁ ਆ ਆਪਾਂ ਦੇਖ ਸਕਦੇ ਆ, ਚਸ਼ਮਦੀਦਾਂ ਨਾਲ ਵੀ ਗੱਲਬਾਤ ਕਰਾਂਗੇ, ਹੋਰ ਵੀ ਆਪਾਂ ਜਿਹੜਾ ਹੈਗਾ ਇੱਥੋਂ ਦੀ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਲੋਕਲ ਇੱਥੋਂ ਦੇ ਚਸ਼ਮਦੀਦ ਸਾਡੇ ਨਾਲ ਨੇ। ਕੀ ਨਾਮ ਹੈ ਜੀ ਤੁਹਾਡਾ?
ਸਾਡਾ ਨਾਮ ਹੈ ਕਾਮਰੇਡ ਸਮਰ ਬਹਾਦਰ।
ਜੀ, ਗਿਆਸਪੁਰੇ ਦਾ ਕੀ ਹਾਲ ਚਾਲ ਆ?
ਸਿਟੀ ਗਿਆਸਪੁਰੇ ਦਾ ਬਹੁਤ ਹੀ ਬੁਰਾ ਹਾਲ ਆ। ਇੱਥੇ ਤਾਂ ਬਾਰਿਸ਼ ਹੋਵੇ ਤਾਂ ਵੀ, ਨਾ ਬਾਰਿਸ਼ ਹੋਵੇ ਤਾਂ ਵੀ, ਪਾਣੀ ਇੰਨਾ ਭਰਿਆ ਹੁੰਦਾ ਵਾ ਕਿ ਲੋਕਾਂ ਤੇ ਘਰਾਂ 'ਚ ਵੜ ਜਾਂਦਾ ਪਾਣੀ, ਆਉਣ ਜਾਣ ਨੂੰ ਬਿਲਕੁਲ ਕੋਈ ਰਾਹ ਨਹੀਂ।
ਹੂੰ
ਅਹ ਲੋਕੀ ਗਿਰ ਗਿਰ ਕੇ ਉਹਨਾਂ ਦਾ ਹੱਥ ਪੈਰ ਕਿੰਨੇ ਦੇ ਫ੍ਰੈਕਚਰ ਵੀ ਹੋ ਗਏ ਨੇ, ਪਰ ਸਰਕਾਰ ਵੱਲੋਂ ਕੋਈ ਇਸ ਪਾਸੇ ਸੜਕਾਂ ਪਾਸੇ ਕੋਈ ਧਿਆਨ ਨਹੀਂ। ਜਿਹੜੀ ਸੜਕ ਠੀਕ ਵੀ ਹੋ ਗਈ ਉਹਨੂੰ ਵੀ ਪੱਟ ਦੇਣੇ ਆ, ਬਣਾਉਣ ਦਾ ਕੰਮ ਨਹੀਂ ਹੈ।
ਹੂੰ
ਮੈਂ ਸਮਝਦਾ ਕਿ ਪੰਜਾਬ 'ਚ ਸਰਕਾਰ ਜਿਹੜੀ ਆ ਲੋਕਾਂ ਦੇ ਨਾਲ ਬਹੁਤ ਮਾੜਾ ਵਿਵਹਾਰ ਕਰਦੀ ਆ।
ਨਹੀਂ, ਤੁਸੀਂ ਕਹਿੰਦੇ ਹੋ ਕਿ ਸੜਕਾਂ ਨਹੀਂ ਬਣੀਆਂ, ਤੁਹਾਡਾ ਇਹ ਮੇਨ ਪਿੰਡ ਆ, ਇੱਥੋਂ Industry ਨਾਲ ਲੱਗਦੀ ਆ, ਤੁਹਾਡੇ ਇੰਨੀ ਜ਼ਿਆਦਾ Industry ਆ, ਇੱਥੋਂ ਦੀਆਂ ਸੜਕਾਂ ਤਾਂ ਬਣੀਆਂ ਹੋਣੀਆਂ ਚਾਹੀਦੀਆਂ ਕਿਉਂਕਿ ਤੁਸੀਂ ਵੀ ਕੰਮ ਤੇ ਜਾਣਾ, ਹੋਰ ਲੋਕਾਂ ਨੇ ਵੀ ਜਾਣਾ, ਇੱਥੋਂ ਦੀ ਉਹ ਗੱਡੀ ਵਹੀਕਲ ਨੇ ਵੀ ਜਾਣਾ ਜਿਹੜੇ ਗੱਡੀ ਵਹੀਕਲ ਦੇ ਰਾਹੀਂ ਢੋਆ ਢੁਆਈ ਹੋਣੀ ਆ।
ਹਾਂ, ਉਹ ਤਾਂ ਹੁੰਦਾ ਹੀ ਯਾਰ, ਕਿਉਂ ਕਿਉਂ ਕਿ ਪਾ- ਪਾਣੀ ਤੇ ਖੜ ਕੇ ਜਾਣਾ ਪੜਦਾ, ਪੈਦਲ ਜਾਣਾ ਪੜਦਾ। ਸਾਈਕਲ ਵਾਲਾ ਤਾਂ ਜਿਹੜਾ ਹੈ ਉਹ ਪੈਦਲ ਹੀ ਲੰਘਦਾ, ਕਿਉਂਕਿ ਜਾਮ ਜਿਹਾ ਲੱਗ ਜਾਂਦਾ ਹੈ ਨਾ ਗੱਡੀਆਂ ਦਾ। ਜਦੋਂ ਗੱਡੀਆਂ ਦਾ ਜਾਮ ਲੱਗ ਜਾਂਦਾ, ਸਾਈਕਲ ਵਾਲਾ ਵੀ ਪੈਦਲ ਤੁਰਦਾ ਹੈ, ਮੋਟਰਸਾਈਕਲ ਵਾਲਾ ਵੀ ਪਾਣੀ ਤੇ ਪਾँव ਰੱਖ ਕਰਕੇ ਖੜਾ होता है। ਕਰੇ ਕੀ, ਕਿਉਂਕਿ ਚਾਰੋਂ ਤਰਫ ਪਾਣੀ ਭਰਿਆ ਹੋਇਆ ਆ।
ਸਰਕਾਰ ਤਾਂ ਕਹਿੰਦੀ ਅਸੀਂ ਵਿਕਾਸ ਬਹੁਤ ਕੀਤਾ।
ਆਹੀ ਵਿਕਾਸ ਆ, ਸਾਹਮਣੇ ਆ ਜਿਹੜਾ ਵਿਕਾਸ ਆ। ਬਸ ਨਾ ਕੋਈ ਸੜਕ ਤਾਂ ਕਿਸੇ ਵੀ ਪਾਸੇ ਸੜਕ ਹੈ ਹੀ ਨਹੀਂ, ਸਾਰੀ ਟੁੱਟੀ ਪਈ ਆ।
ਸੜਕ ਤੋਂ ਬਿਨਾ ਹੋਰ ਕਿਹੜੀਆਂ ਚੀਜ਼ਾਂ ਦੀ ਕਮੀ ਆ?
ਉਹ ਸੜਕ ਦਾ- ਸੜਕ ਦੀ ਕਮੀ ਆ, ਸਫਾਈ ਦੀ ਕਮੀ ਆ, ਅ, ਜਿਹੜੇ ਅ, ਪ੍ਰਦੂਸ਼ਣ ਆ, ਅ, ਸੀਵਰੇਜ ਦਾ ਪਾਣੀ ਆ, ਉਹਦੇ ਚ ਗੈਸ ਲੀਕ ਹੋਏ ਹਲੇ ਅ, ਸਾਲ ਸਾਲ ਡੇਢ ਸਾਲ ਹੋਇਆ, ਬੰਦੇ ਵੀ ਪੰਜ ਸੱਤ ਮਰ ਗਏ ਸੀ ਗੈਸ ਦੇ ਲੀਕ ਕੇ ਕਾਰਨ। ਤਾਂ ਆਹੀ ਹਾਲ ਆ। ਇਹ ਆਪੇ ਸਰਕਾਰ ਤਾਂ ਆਪਣਾ ਵਿਕਾਸ ਬੋਲੂਗੀ ਕੀ ਬੋਲੂਗੀ, ਮੈਂ ਵਿਕਾਸ ਕਰਦਾ, ਪਰ ਐਸਾ ਕੋਈ ਵਿਕਾਸ ਹੈ ਨਹੀਂ।
ਅੱਛਾ, ਜਦੋਂ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਹੈਗੀਆਂ ਨੇ, ਪਿੰਡਾਂ ਵਾਲੇ ਇੱਥੋਂ ਤੁਹਾਡੇ ਲੋਕਲ ਐਮਐਲਏ ਨੇ, ਕੋਈ ਮੰਤਰੀ ਆ, ਉਹਨਾਂ ਨੂੰ ਤੁਸੀਂ ਕਹਿੰਦੇ ਨਹੀਂ ਹੈਗੇ, ਨੋਟ ਨਹੀਂ ਕਰਾਉਂਦੇ?
ਕਹਿੰਦੇ ਆ, ਆਪਾਂ ਕਾਉਂਸਲਰ ਕੋਲੇ ਜਾਂਦੇ ਆ ਪਹਿਲੇ ਮੁਹੱਲੇ ਵਾਲੇ ਅਹ, ਸੀਵਰੇਜ ਬਾਰੇ। ਜਬ ਕਾਉਂਸਲਰ ਕੋਲ ਜਾਂਦੇ ਆ, ਦੋ ਕਾਉਂਸਲਰ ਨੇ ਇੱਥੇ ਬੀਜੇਪੀ ਦੇ, ਦੋਨੇ ਕਹਤੇ ਆ ਸਾਨੂੰ ਕੋਈ ਪਾਵਰ ਨਹੀਂ। ਐਮਐਲਏ ਕੋਲ ਜਾਂਦੇ ਆ, ਐਮਐਲਏ ਕਹਤੀ ਆ ਹੋ ਜਾਊਗਾ ਜੀ, ਮੈਂ ਆਜ ਭੇਜ ਦੇਣਾ, ਪਰ ਭੇਜਣਾ ਪੂਜਣਾ ਹੈ ਨਹੀਂ ਕੋਈ ਕੰਮ। ਕੋਈ ਲੋਕਾਂ ਬਾਰੇ, ਸੜਕਾਂ ਬਾਰੇ, ਗੈਸ ਲੀਕ ਬਾਰੇ, ਅਮ, ਸੀਵਰੇਜ ਬਾਰੇ ਤਾਂ ਕੋਈ ਧਿਆਨ ਨਹੀਂ ਹੈ।
ਗੈਸ ਲੀਕ ਦੇ ਵਿੱਚ ਤੁਸੀਂ ਜ਼ਿਕਰ ਕੀਤਾ ਕਿ ਜਿਹੜੇ ਲੋਕਾਂ ਦੀ ਮੌਤ ਹੋ ਗਈ, ਉਹਨਾਂ ਦੇ ਪਰਿਵਾਰਾਂ ਨੂੰ ਕੁਝ ਮਿਲਿਆ?
ਮਿਲਿਆ ਸੀ ਕੁਝ ਥੋੜਾ ਬਹੁਤ, ਇੱਕ ਦੋ ਕਹਿ ਆਏ ਸੀ, ਉਹ ਕਹਿ ਰਹੇ ਸੀ ਕਿ ਅਭੀ ਤਾਂ ਸਾਨੂੰ ਨਹੀਂ ਮਿਲਾ, ਹੋ ਸਕਦਾ ਹੁਣ ਮਿਲ ਗਿਆ ਹੋਵੇ ਉਹਨਾਂ ਨੂੰ। ਹਾਂ।
ਸੋ ਗਿਆਸਪੁਰੇ ਦੀਆਂ ਗੱਲਾਂ ਕਰ ਰਹੇ ਹਾਂ, ਗਿਆਸਪੁਰੇ ਦੇ ਵਿਕਾਸ ਬਾਰੇ ਗੱਲ ਕਰ ਰਹੇ ਹਾਂ, ਗਿਆਸਪੁਰੇ ਦੀ Industry ਬਾਰੇ ਗੱਲਬਾਤ ਕਰ ਰਹੇ ਹਾਂ। ਵਿਕਾਸ ਤੁਸੀਂ ਵੇਖ ਲਓ, ਇੱਧਰ ਹੋਵੇ ਚਾਹੇ ਇੱਧਰ ਹੋਵੇ, ਚਾਹੇ ਸਾਹਮਣੇ ਤੋਂ ਆਉਂਦੀ ਰੋਡ ਵੇਖ ਲਓ, ਕਿਸੇ ਪਾਸੇ ਵੀ ਜਿਹੜਾ ਹੈਗਾ ਰੋਡ ਪੂਰੀ ਤਰ੍ਹਾਂ ਨਹੀਂ ਬਣੀ ਹੈ ਜੀ।
ਆ ਪੂਰਾ ਭਰਿਆ ਹੋਇਆ ਆ ਆ ਰੋਡ ਤੇ ਆ ਪੂਰਾ ਅ, ਹਲੇ ਸੰਡੇ ਨੂੰ ਪੂਰਾ ਪਾਣੀ ਭਰਿਆ ਸੀ ਯਹਾਂ ਸੇ ਵਹਾਂ ਤੱਕ ਪੂਰਾ।
ਹਾਂ ਹੂੰ
ਇਹ ਇਹ ਲੋਕ ਲੋਕਲ ਨੇ ਮਜਬੂਰ ਨੇ ਘਰੋਂ ਬਾਹਰ ਨਿਕਲਣ ਨੂੰ।
ਜੀ ਚਲੋ ਜੀ।
ਇਹ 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 ਹਾਲ ਆ। ਸਰਦਾਰ ਜੀ, ਕਰੋ ਕੁਛ।
ਅੰਕਲ, ਸਤਿ ਸ਼੍ਰੀ ਅਕਾਲ ਜੀ। ਕੀ ਸ਼ੁਭ ਨਾਮ ਤੁਹਾਡਾ?
ਸ਼ਮਸ਼ੇਰ ਸਿੰਘ ਜੀ।
ਸ਼ਮਸ਼ੇਰ ਸਿੰਘ ਜੀ, ਗਿਆਸਪੁਰੇ ਦੇ ਵਿਕਾਸ ਬਾਰੇ, ਗਿਆਸਪੁਰੇ ਦੇ ਹਾਲਾਤਾਂ ਬਾਰੇ ਗੱਲਬਾਤ ਕਰ ਰਹੇ ਹਾਂ। ਕੁਛ ਇਹਨਾਂ ਨੇ ਸਾਨੂੰ ਹਾਲਾਤ ਦੱਸੇ ਗਲੀਆਂ ਨਾਲੀਆਂ ਦੇ, ਬਾਕੀ ਤੁਸੀਂ ਦੱਸੋ ਕਿਵੇਂ ਆ?
ਆਹ ਦੇਖ ਲਓ ਜੀ ਹਾਲਾਤ ਤਾਂ ਤੁਹਾਡੇ ਸਾਹਮਣੇ।
ਹਾਂ
ਆ ਪੂਰਾ ਪਾਣੀ ਜਿਹੜਾ ਭਰਿਆ ਹੋਇਆ।
ਆਹ ਸਵੇਰੇ ਬੈਕ ਮਾਰ ਜਾਂਦਾ ਸ਼ਾਮ ਨੂੰ ਰੋਜ਼, ਸਵੇਰੇ ਵੀ ਕਈ ਵਾਰ ਮਾਰ ਜਾਂਦਾ, ਲੰਘਣਾ ਔਖਾ।
ਹਾਂ
ਗੁਰਦੁਆਰੇ ਮੱਥਾ ਟੇਕਣ ਹੁੰਦਾ ਸਾਰੇ, ਬਹੁਤ ਮੁਸ਼ਕਲ ਹੋ ਜਾਂਦੀ ਹੈ।
ਇਹ ਮੁਸ਼ਕਲ ਕਿੰਨੇ ਕੁ ਸਾਲਾਂ ਤੋਂ ਆ?
ਕਾਫੀ ਚਿਰ ਦੀ ਆ ਜੀ। ਆਹ ਸੜਕ ਬਣੀ ਤਾਂ ਫੇਰ ਹੋ ਗਈ ਆ। ਇਹ ਵਿਚਾਲੇ ਇੱਥੇ ਪਾ- ਪਾਣੀ ਖੜ ਜਾਂਦਾ ਵਿਚਾਲੇ ਜੀ ਸੀਵਰੇਜ ਦਾ।
ਕੋਈ ਹੱਲ ਹੋਇਆ ਨਹੀਂ?
ਹਾਲ ਤਾਂ ਤੁਹਾਡੇ ਸਾਹਮਣੇ ਹੈ ਜੀ।
ਜਿਹੜੇ ਨੁਮਾਇੰਦੇ ਨੇ ਸਰਕਾਰ ਦੇ, ਉਹਨਾਂ ਨੂੰ ਕੁਝ ਕਿਹਾ ਨਹੀਂ?
ਨਹੀਂ ਜੀ, ਕਿਹਨੂੰ ਕੋਈ ਕੋਈ ਨਹੀਂ ਕਰ।
ਮਾਰਦੇ ਆ ਗੇੜਾ, ਘਰ ਘਰ ਆਉਂਦੇ ਆ ਕੋਈ? ਜਿਵੇਂ ਕਹਿੰਦੇ ਸੀ ਪਿੰਡਾਂ ਦੀਆਂ ਸੱਥਾਂ 'ਚੋਂ ਸਰਕਾਰ ਚੱਲੂਗੀ, ਸਾਡੇ ਅਫਸਰ, ਸਾਡੇ ਮਿਨਿਸਟਰ, ਸਾਡੇ ਲੀਡਰ ਤੁਹਾਡੇ ਕੋਲੇ ਆਉਣਗੇ, ਘਰੇ ਬੈਠਿਆਂ ਦੇ ਕੰਮ ਹੋਣਗੇ।
ਇਹਦਾ ਜੀ ਪਹਿਲਾਂ ਦਾ ਹੀ ਆ, ਉੱਤਾ ਦਾ ਨਵਾਂ ਹੈ ਨਹੀਂ।
ਅੱਛਾ, ਜਿਵੇਂ Industry ਹੈ ਇੱਥੇ, Industry ਦਾ ਪ੍ਰਦੂਸ਼ਣ ਦੀ ਕਿੰਨੀ ਕੁ ਸਮੱਸਿਆ ਹੈ?
ਪ੍ਰਦੂਸ਼ਣ ਬਹੁਤ ਆ, ਬਹੁਤ ਆ।
ਬਹੁਤ ਆ।
ਆ ਇਹ ਫੈਕਟਰੀ ਦਾ ਬਹੁਤ ਆ।
ਹੌਲੀ ਬੋਲਦੇ ਹੋ ਤੁਸੀਂ।
ਤਾਂ ਹੌਲੀ ਹੌਲੀ ਨਾਲ ਤੇਜ਼ ਨਹੀਂ ਰੋਕੀ। ਆਹ ਫੈਕਟਰੀ ਦਾ ਵੀ ਬਹੁਤ ਆ ਜੀ। ਹਾਂ, ਬਸ ਪ੍ਰਦੂਸ਼ਣ ਬਹੁਤ, ਸਵਾਹ ਜੀ ਬੜੀ ਆਉਂਦੀ ਆ ਇਹਨਾਂ ਦੀ, ਮਿੱਟੀ ਬਹੁਤ ਛੱਡਦੇ ਆ।
ਅੱਛਾ,
ਬਾਹਰ ਤਾਂ ਬਹਿ ਨਹੀਂ ਸਕਦੇ ਰਾਤ ਨੂੰ, ਰਾਤ ਨੂੰ ਛੱਡਦੇ, ਦਿਨ ਨੂੰ।
ਤੇ ਕਦੇ ਪ੍ਰਸ਼ਾਸਨ ਨੂੰ ਨੋਟ ਕਰਵਾਇਆ ਵੀ ਅਸੀਂ ਇਸ ਤੋਂ ਤੰਗ ਆ, ਸਵਾਹ ਡਿੱਗਦੀ ਆ?
ਅਸੀਂ ਅੱਜ ਤੱਕ ਕਦੇ ਗਏ ਨਹੀਂ ਜੀ ਕਦੇ ਸ਼ਾਸਨ ਕੋਲੇ, ਕਦੇ ਨਹੀਂ ਗਏ।
ਤਾਂ ਇੱਧਰ ਨਾਲ ਫੈਕਟਰੀ ਵੀ ਹੈ, ਕਹਿੰਦੇ ਉਹਦੀ ਸ਼ਾਮ ਨੂੰ ਸਵਾਹ ਉੱਡਦੀ ਆ। ਹੋਰ ਵੀ ਆਪਾਂ ਇੱਥੇ ਲੋਕਲ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਜਾਣਦੇ ਆ ਕਿ ਉਹਨਾਂ ਦਾ ਕੀ ਕਹਿਣਾ। ਮੈਂ ਬਾਪੂ ਜੀ ਨੂੰ ਕਿਹਾ ਕਿ ਆਜੋ ਆਪਾਂ ਗੱਲਬਾਤ ਕਰੀਏ, ਕਹਿੰਦੇ ਮੈਂ ਕੀ ਗੱਲਬਾਤ ਕਰਾਂਗਾ, ਮੈਂ ਤਾਂ ਇਸੇ ਪਾਰਟੀ ਦਾ ਬੰਦਾ ਜਿਨ੍ਹਾਂ ਦਾ ਕਰਕੇ ਪਾਣੀ ਆਇਆ। ਚਲੋ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਪਾਰਟੀ ਦੀ ਗੱਲ ਨਹੀਂ ਕਰਦੇ ਵੀ ਤਾਂ ਪਾਰਟੀ ਵਾਲੇ ਤੁਹਾਨੂੰ ਉਲਾਂਭਾ ਨਾ ਦੇ ਦੇਣ।
ਮੈਨੂੰ ਲੈਕਚਰ ਕਰਨਾ ਹੀ ਨਹੀਂ ਆਉਂਦਾ।
ਹਾਂ, ਅੱਛਾ, ਜਿਵੇਂ ਤੁਸੀਂ ਪਾਰਟੀ ਦੇ ਬੰਦੇ ਹੋ, ਵਿਕਾਸ ਸਾਹਮਣੇ ਆ, ਪਾਣੀ ਆ ਜਾਂਦਾ, ਫਿਰ ਤੁਹਾਡੇ ਜਿਹੜੇ ਮੂੰਹ ਮੱਥੇ ਲੱਗਣ ਵਾਲੇ ਉਹ ਕਹਿੰਦੇ ਨਹੀਂ ਤੁਹਾਨੂੰ?
ਉਹਨਾਂ ਨੂੰ ਫੋਨ ਕਰਾਈਦਾ ਵੀ ਆਹ ਸਫਾਈ ਕਰੋ ਆ ਕੇ।
ਹਾਂ ਹਾਂ, ਕੀ ਕਹਿੰਦੇ ਨੇ?
ਬੰਦੇ ਭੇਜ ਦਿੰਦੇ ਆ, ਉਹ ਡੰਡੇ ਡੁੰਡੇ ਮਾਰ ਕੇ ਚੱਲ ਜਾਂਦੇ ਆ।
ਹਾਂ
ਉਹ ਦੋ ਦਿਨ ਚੱਲ ਪੈਂਦਾ, ਫਿਰ ਫਿਰ ਬੰਦ ਹੋ ਜਾਂਦਾ।
ਹਾਂ, ਹਾਲਤ ਖਾਸਾ ਮਾੜੀ ਆ ਸੜਕ ਦੀ ਵੀ ਤੇ ਸੀਵਰੇਜ ਦੀ ਵੀ।
ਹਾਂਜੀ,
ਇਹ ਕਿੰਨੇ ਕੁ ਸਾਲਾਂ ਤੋਂ ਆ?
ਇਹ ਤਾਂ ਆ ਜਦ ਤੋਂ ਪਾਣੀ ਪੂਣੀ ਦਾ ਚੱਕਰ ਪਿਆ ਜਦ ਤੋਂ ਹੀ ਹੋਈਆਂ ਨੇ।
ਹਾਂ,
ਪਹਿਲਾਂ ਸੜਕਾਂ ਵਧੀਆ ਸੀਗੀਆਂ।
ਠੀਕ ਹੈ। ਇੱਕ ਮੈਂ ਉੱਥੇ ਬਜ਼ੁਰਗਾਂ ਨਾਲ ਗੱਲ ਕਰ ਰਿਹਾ ਸੀ, ਉਹ ਕਹਿੰਦੇ ਵੀ ਪ੍ਰਦੂਸ਼ਣ ਦੀ ਬੜੀ ਸਮੱਸਿਆ, ਫੈਕਟਰੀਆਂ ਕਰਕੇ ਸੁਆਹ ਰਾਖ ਡਿੱਗਦੀ ਆ। ਇਹ ਕਿੰਨੇ ਕੁ ਚਿਰ ਤੋਂ ਆ?
ਇਹ ਤਾਂ ਫੈਕਟਰੀਆਂ ਤਾਂ ਮੇਰਾ ਖਿਆਲ ਛੱਤਰ ਤੋਂ ਲੱਗੀਆਂ ਨੇ।
ਹੂੰ।
ਹਾਂ,
ਤੇ ਉਹਨਾਂ ਦਾ ਕੋਈ ਨੁਕਸਾਨ ਹੋਇਆ, ਕੋਈ ਬਿਮਾਰੀ, ਕੋਈ ਪ੍ਰੋਬਲਮ ਆਉਂਦੀ ਹੋਵੇ ਬਿਮਾਰੀ ਮੂਰੀ ਦੀ?
ਬਿਮਾਰੀ ਤਾਂ ਜਦੋਂ ਉਹਦੀ ਮਤਲਬ ਪ੍ਰਦੂਸ਼ਣ ਉਹਦਾ ਹਵਾ ਹਵਾ ਚੱਲਦੀ ਆ, ਉਹ ਚੜ੍ਹਦੀ ਆ, ਉਹ ਲੋਕ ਖੰਘਦੇ ਨੇ, ਉਹਦਾ ਅਸਰ ਤਾਂ ਪੈਂਦਾ।
ਜੀ। ਹੂੰ ਹੂੰ ਕੋਈ ਹਾਂ, ਕੋਈ ਹੋਰ ਕੋਈ ਵੱਡੀ ਬਿਮਾਰੀ ਕੋਈ ਪਿੰਡ ਦੇ ਵਿੱਚ ਕਿਸੇ ਨੂੰ ਹੋਈ ਹੋਵੇ?
ਵੱਡੀ ਬਿਮਾਰੀ ਤਾਂ ਕੋਈ ਨਹੀਂ ਹੋਈ।
ਹਾਂ, ਹੁਣ ਅਸੀਂ ਉਹਨਾਂ ਨੂੰ ਕਿਹਾ ਕਿ ਕੋਈ ਆਉਂਦਾਗਾ ਤੁਹਾਡੀ ਗੱਲ ਸੁਣਨ, ਉਹ ਕਹਿੰਦੇ ਕੋਈ ਨਹੀਂ ਆਉਂਦਾ ਹੈਗਾ। ਹੁਣ ਉਹ ਤੁਹਾਡੀ ਪਾਰਟੀ ਤੇ ਗੱਲ ਸਿੱਟ ਕੇ ਕਹਿੰਦੇ ਸਾਡੀ ਪਾਰਟੀ ਵਾਲੀ ਗੱਲ ਸੁਣਦੇ ਨਹੀਂ ਹੈਗੇ।
ਦੇਖੋ, ਵਜ੍ਹਾ ਇਹੀ ਆ, ਕੋਈ ਵੀ ਆਪਣੇ ਆਪ ਨੂੰ ਮਾੜਾ ਨਹੀਂ ਸਮਝਦਾ।
ਜੀ।
ਕਹਿੰਦੇ ਆ ਵੀ ਆਪਾਂ ਕਹਿਣਾ ਨਹੀਂ, ਜੇ ਹੁਣ ਕਹਾਂਗੇ ਫਿਰ ਉਹ ਕਹਿੰਦਾ ਵੀ ਉਹ ਫਲਾਨਾ ਬੋਲਦਾ, ਫਿਰ ਅਸਰ ਪੈਂਦਾ ਬੰਦੇ ਤੇ।
ਹਾਂ ਹਾਂ ਹਾਂ
ਉਹ ਹੁਣ ਐਮ ਐਲ ਏ ਆ, ਉਹਨੂੰ ਆਪਾਂ ਬੁਰਾ ਕਿਵੇਂ ਕਹਿ ਦਾਂਗੇ?
ਹਾਂ
ਜੇ ਕਹਿ ਦਾਂਗੇ ਕੱਲ੍ਹ ਨੂੰ ਕੋਈ ਗੱਲਬਾਤ ਹੋਈ ਫਿਰ ਸਾਡੇ ਤੇ ਸਾਨੂੰ ਸੰਭੂ ਕੌਣ?
ਅੱਛਾ, ਨਹੀਂ ਚਲੋ ਬੁਰਾ ਤਾਂ ਨਾ ਕਹੋ ਐਮਐਲਏ ਨੂੰ, ਸਤਿਕਾਰਯੋਗ ਹਸਤੀ ਆ, ਪਰ ਗੱਲ ਤਾਂ ਕਹੀਏ ਆਪਾਂ ਸਿੱਧੀ ਠੋਕ ਵਜਾ ਕੇ ਵੀ ਭਾਈ ਆਹ ਕੰਮ ਨਹੀਂ ਹੋਇਆ, ਤੁਸੀਂ ਪ੍ਰੈਸ਼ਰ ਮੰਨ ਜਾਂਦੇ ਹੋ?
ਨਹੀਂ, ਉਹ ਤਾਂ ਅਸੀਂ ਦੇਖੋ ਨਾਲ ਘੁੰਮਦੇ ਹਾਂ ਅਸੀਂ, ਜਦੋਂ ਵੀ ਅੱਜ ਜਿਵੇਂ ਸੜਕਾਂ ਬਣਦੀਆਂ ਉਦਘਾਟਨ ਕਰਨ ਜਾਂਦੇ ਹਾਂ, ਕਹਿੰਦੇ ਹਾਂ ਉਹਨੂੰ ਬਈ ਆਏਂ ਨਹੀਂ ਐਂ ਹੋਣਾ ਚਾਹੀਦਾ, ਲੇਕਿਨ ਭਾਈ ਉਹ ਹੁਣ ਅਫਸਰ ਆ ਮੌਕੇ ਦਾ, ਮੰਨੇ ਨਾ ਮੰਨੇ।
ਹਾਂ ਹਾਂ, ਮੰਨਦੇ ਨਹੀਂ।
ਉਹ ਤਾਂ ਕਹਿੰਦੇ ਅਸੀਂ ਵਧੀਆ ਕਰ ਰਹੇ ਹਾਂ।
ਚਾਰ ਸਾਲ ਬੀਤ ਗਏ ਸਰਕਾਰ ਨੂੰ, ਕਿਵੇਂ ਲੱਗੇ ਚਾਰ ਸਾਲ ਚ ਤੁਹਾਡੀ ਸਰਕਾਰ ਦੇ ਕੰਮ?
ਵੈਸੇ ਤਾਂ ਭਗਵੰਤ ਮਾਨ ਨੇ ਕੰਮ ਤਾਂ ਲੋਟ ਹੀ ਕੀਤੇ ਨੇ, ਕੋਈ ਉਹ ਨਹੀਂ ਹੈਗਾ, ਵਧੀਆ ਕਰ ਰਿਹਾ, ਪਰ ਟਾਈਮ ਘੱਟ ਮਿਲਿਆ ਉਹਨੂੰ।
ਹੂੰ ਹੂੰ ਚਾਰ ਸਾਲ ਤਾਂ ਬਹੁਤ ਹੁੰਦੇ ਬਾਪੂ ਜੀ।
ਚਾਰ ਸਾਲ ਚਾਰ ਸਾਲਾਂ 'ਚ ਬਣਾਇਆ ਵੀ ਬਹੁਤ ਕੁਛ ਆ।
ਹਾਂ, ਗਿਆਸਪੁਰੇ ਵਾਲੇ ਤਾਂ ਕਹਿੰਦੇ ਕੁਝ ਨਹੀਂ ਬਣਾਇਆ।
ਉਹ ਫਿਰ ਉਹ ਗਿਆਸਪੁਰੇ ਵਾਲੇ ਕਿਹੜਾ ਕਹਿੰਦਾ ਕੁਛ ਨਹੀਂ ਬਣਾਇਆ।
ਉਹ ਮੈਂ ਸਾਹਮਣੇ ਜਿਹਨਾਂ ਨਾਲ ਗੱਲਾਂ ਕਰੀ ਜਾਂਦਾ ਸੀ ਉਹੀ ਕਹਿੰਦੇ। ਅੱਛਾ, ਨਸ਼ੇ ਬਾਰੇ ਗੱਲ ਕਰੀਏ, ਨਸ਼ਾ ਕਿਵੇਂ ਆ ਪਿੰਡ 'ਚ, ਮਾਹੌਲ ਇੱਥੇ ਏਰੀਏ 'ਚ?
ਆਪਾਂ ਦੇਖੋ ਪਿੰਡ ਪੁੰਡ 'ਚ ਕਦੇ ਆਪਣੀ ਦੁਕਾਨ ਆ, ਸਵੇਰੇ ਨੌ ਵਜੇ ਆ ਕੇ ਬਹਿ ਜਾਈਦਾ, ਰਾਤ ਨੂੰ ਨੌ ਵਜੇ ਜਾਈਦਾ। ਆਪਾਂ ਆਮ ਘੁੰਮਦੇ ਨਹੀਂ ਗੇ,
ਉਹ ਨਸ਼ੇ ਬਾਰੇ ਸੁਣਿਆ ਕਦੇ ਵੀ ਪਿੰਡ 'ਚ?
ਆਪਾਂ ਨਹੀਂ ਸੁਣਿਆ ਕਦੇ।
ਕਿਉਂਕਿ ਸਰਕਾਰ ਕਹਿੰਦੀ ਆ, ਮੁੱਖ ਮੰਤਰੀ ਸਾਹਿਬ ਕਹਿੰਦੇ ਆ ਵੀ ਬੰਦ ਕਰਤਾ ਜਮਾ ਪੰਜਾਬ ਨਸ਼ਾ ਮੁਕਤ ਕਰਤਾ।
ਉਹ ਅਸੀਂ ਤਾਂ ਕਮਿਸ਼ਨਰ ਦੇ ਦਫ਼ਤਰ ਵੀ ਜਾ ਕੇ ਬਹੁਤ ਦਫਾ ਬੈਠੇ ਹਾਂ।
ਹਾਂ,
ਫਿਰ ਹੁਣ ਨਸ਼ਾ ਵੈਸੇ ਸਾਡੇ ਪਿੰਡ 'ਚ ਨਹੀਂ ਹੈਗਾ।
ਠੀਕ ਹੈ, ਚੰਗੀ ਗੱਲ ਆ, ਸੋਹਣੀ ਗੱਲ ਆ ਜੀ। ਤੇ ਧੰਨਵਾਦ ਬਾਪੂ ਜੀ, ਮਿਲਦੇ ਰਹਾਂਗੇ, ਕੋਈ ਗੱਲ ਨਹੀਂ, ਹਾਸੀ ਖੇਡੀ ਦੇ ਵਿੱਚ ਤੁਹਾਡੇ ਨਾਲ ਗੱਲਾਂ ਚੰਗੀਆਂ ਹੋ ਗਈਆਂ।
ਉਹ ਉੱਥੇ ਕਚਹਿਰੀ ਜਾ ਕੇ ਕਮਿਸ਼ਨਰ ਦੇ ਕੋਲ ਬੈਠੇ ਬੂਟੇ ਰਹੀਦਾ, ਇਹ ਗੱਲਾਂ ਚੱਲਦੀਆਂ ਰਹਿੰਦੀਆਂ ਨੇ।
ਹਾਂ
ਉਹ ਵੈਸੇ ਤਾਂ ਕਲੋਨੀਆਂ 'ਚੋਂ ਬੰਦੇ ਆਉਂਦੇ ਆ ਵੀ ਸਾਡੇ ਉੱਥੇ ਨਸ਼ਾ ਚੱਲਦਾ, ਪਰ ਆਪਣੇ ਪਿੰਡ 'ਚ ਨਹੀਂ ਹੈਗਾ ਕੋਈ।
ਹੂੰ
ਬਾਹਰਲੇ ਬੰਦੇ ਜਿਵੇਂ ਮਰਜ਼ੀ ਖਾਈ ਜਾਣ।
ਬਾਹਰ ਦੇ ਬਾਹਰ ਚੱਲਦਾ, ਪਿੰਡ 'ਚ ਨਹੀਂ ਚੱਲਦਾ।
ਅੱਜ ਜਿਵੇਂ ਹੁਣ ਤੇਤੀ ਫੁੱਟਾ ਇਹਦੇ 'ਤੇ ਚੱਲਦੇ ਆ ਨਸ਼ੇ ਨੁਸ਼ੇ ਖਾਂਦੇ ਆ ਲੋਕ, ਇੱਥੋਂ ਲੰਘਦੇ ਆ, ਡਿੱਗਦੇ ਹੀ ਫਿਰਦੇ ਆ ਸਾਡੇ।
ਹਾਂ, ਠੀਕ ਹੈ। ਹਾਂ ਹਾਂ,
ਉਹਨਾਂ ਦੀਆਂ ਗੋਲੀਆਂ ਖਾਧੀਆਂ ਹੁੰਦੀਆਂ ਨੇ, ਉਹ ਫਿਰ ਕਈ ਵਾਰ ਤਾਂ ਇੱਥੋਂ ਸਾਤੋਂ ਕੁੱਟ ਖਾ ਕੇ ਜਾਂਦੇ ਆ।
ਚਿੱਟੇ ਚੁੱਟੇ ਬਾਰੇ ਸੁਣਿਆ ਕਦੇ? ਚਿੱਟਾ?
ਮੈਂ ਅਸੀਂ ਨਹੀਂ ਸੁਣਿਆ।
ਜੀ ਠੀਕ ਹੈ ਬਾਪੂ ਜੀ। ਸੋ ਇਹ ਤਸਵੀਰਾਂ ਨੇ ਗਿਆਸਪੁਰੇ ਦੀਆਂ, ਜਿੱਥੇ ਸੜਕਾਂ ਦੀ ਵੱਡੀ ਸਮੱਸਿਆ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਇੱਕ ਵੱਡਾ ਸਾਰਾ ਟਰਾਲਾ ਇੱਥੇ ਫਸਿਆ ਹੋਇਆ ਸੜਕ ਦੀ ਵਜ੍ਹਾ ਕਰਕੇ, ਤੇ ਦੂਜਾ ਇੱਥੇ ਟ੍ਰੈਫਿਕ ਵੀ ਜਾਮ ਹੁੰਦਾ ਕਿਉਂਕਿ ਇੰਡਸਟਰੀ ਏਰੀਆ ਗਾ, ਸਾਰੇ ਪਾਸਿਓਂ ਵਹੀਕਲ ਆਉਂਦੇ ਨੇ, ਇੰਡਸਟਰੀ ਦਾ ਸਮਾਨ ਇਧਰੋਂ ਉਧਰੋਂ ਜਿਹੜਾ ਢੋਆ ਢੁਆਈ ਹੁੰਦੀ ਹੈ, ਤੇ ਨਾਲ ਜਿਹੜਾ ਲੇਬਰ ਆ ਤੇ ਜਿਹੜੇ ਆਟੋਜ਼ ਨੇ ਇਹ ਵੀ ਜਿਹੜੇ ਹੈਗੇ ਲੇਬਰ ਨੂੰ ਲੈ ਕੇ ਆਉਂਦੇ ਜਾਂਦੇ ਆ, ਤੇ ਆਮ ਰਾਹਗੀਰ ਵੀ ਇੱਥੇ ਆਉਂਦੇ ਨੇ। ਹਾਲਾਤ ਬੇਹੱਦ ਜਿਹੜੇ ਗੰਭੀਰ ਕਹਿ ਸਕਦੇ ਆਂਗੇ, ਇਹ ਵਿਕਾਸ ਦੀ ਜਿਹੜੀ ਹੈਗੀ ਤਸਵੀਰ ਨੂੰ ਪੇਸ਼ ਕਰਦੇ ਹੈਗੇ। ਤੇ ਵਿਕਾਸ ਅਸਲ ਦੇ ਵਿੱਚ ਕਿੰਨਾ ਕੁ ਹੋ ਰਿਹਾ, ਕਿਸ ਤਰ੍ਹਾਂ ਦਾ ਹੋ ਰਿਹਾ, ਕਿਉਂਕਿ ਲੁਧਿਆਣੇ ਦੇ ਬਿਲਕੁਲ ਨਾਲ ਲੱਗਦਾ ਏਰੀਆ, ਲੁਧਿਆਣੇ ਦੇ ਨਾਲ ਲੱਗਦਾ ਹੋਣ ਕਰਕੇ ਵਿਕਾਸ ਪੱਖੋਂ ਪੂਰੀ ਤਰ੍ਹਾਂ ਪਛੜਿਆ ਹੋਇਆਗਾ। ਤੇ ਦੂਜੀ ਵੱਡੀ ਸਮੱਸਿਆ ਜਿਹੜੀ ਹੈਗੀ ਆ Industry ਹੋਣ ਕਰਕੇ ਪੋਲਿਊਸ਼ਨ ਦੀ ਇੱਕ ਜਿਹੜੀ ਹੈਗੀ ਆ ਵੱਡੀ ਸਮੱਸਿਆ ਆ ਰਹੀ ਆ, ਜਿਸ ਤਰੀਕੇ ਨਾਲ ਇੱਥੋਂ ਦੇ ਲੋਕਲ ਲੋਕਾਂ ਨੇ ਦੱਸਿਆ। ਤਸਵੀਰਾਂ ਹੋਰ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਜੁੜੇ ਰਹੋ। ਕੈਮਰਾਮੈਨ ਕੁਲਜੀਤ ਨਾਲ ਗਿਆਸਪੁਰਾ ਤੋਂ ਮੈਂ ਹਰਜਿੰਦਰ ਸਿੱਧੂ।